ਹਾਂਜੀ, ਜੋ ਇਹ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਇਹ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ। ਇਹਨਾਂ ਨੇ ਪਹਿਲਾਂ ਅ, ਸਾਰੇ ਤਸਕਰਾਂ ਨੂੰ ਵਾਰਨਿੰਗ ਦਿੱਤੀ ਸੀ ਵੀ ਤੁਸੀਂ ਇਹ ਕੰਮ ਕਰਨ ਤੋਂ ਹਟ ਜਾਓ ਤੇ ਨਹੀਂ ਤਾਂ ਤੁਹਾਡੇ ਤੇ ਜਿਹੜੀ ਕਾਰਵਾਈ ਹੈ ਬਹੁਤ ਹੀ ਡੂੰਘਾਈ ਨਾਲ ਕੀਤੀ ਜਾਊਗੀ, ਜਿਵੇਂ ਹੁਣ ਹੋ ਰਹੀ ਆ। ਅੱਜ ਜਿਵੇਂ ਖੰਨਾ ਸ਼ਹਿਰ ਦੇ ਵਿੱਚ ਮੀਟ ਮਾਰਕੀਟ ਦੇ ਪਿੱਛੇ ਜਿਹੜੇ ਲੋਕ ਨਸ਼ਾ ਦਾ ਵਪਾਰ ਕਰਦੇ ਸੀ, ਉਹਨਾਂ ਦੇ ਵਿਰੁੱਧ ਜੋ ਕਾਰਵਾਈ ਅੱਜ ਕੀਤੀ ਜਾ ਰਹੀ ਹੈ, ਬਹੁਤ ਸ਼ਲਾਘਾਯੋਗ ਆ। ਅਸੀਂ ਸਰਕਾਰ ਦਾ ਬਹੁਤ ਅ, ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਨਸ਼ਾ ਤੋਂ ਬਚਾਉਣ ਲਈ ਆਪਣੇ ਪੰਜਾਬ ਦੀ ਜਵਾਨੀ ਦੇ ਬਹੁਤ ਤਕੜੇ ਕਦਮ ਚੱਕੇ ਜਾ ਰਹੇ ਨੇ। ਧੰਨਵਾਦ।
ਅਮ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਆ, ਉਸ ਤਹਿਤ ਅੱਜ ਖੰਨਾ ਵਿਖੇ ਮੀਟ ਮਾਰਕੀਟ ਦੇ ਵਿੱਚ ਇਹ ਮੁਹਿੰਮ ਚਲਾਈ ਗਈ ਹੈ, ਜਿੱਥੇ ਅੱਜ ਤੋਂ ਹਰੇਕ ਹਰ ਸਾਲ ਤਕਰੀਬਨ ਛੇ ਮਹੀਨੇ ਅਹ, ਜਾਂ ਦੋ ਤਿੰਨ ਮਹੀਨੇ ਬਾਅਦ ਪੁਲਿਸ ਨੇ ਚੈਕਿੰਗ ਕਰਦੀ ਹੈ, ਪਰ ਲੋਕ ਨਹੀਂ ਹਟਦੇ। ਮੇਨ ਹੱਬ ਬਣਿਆ ਪਿਆ ਹੈ ਖੰਨੇ ਦਾ। ਨਸ਼ੇ ਇੱਥੇ ਵਿਕਦੇ ਨੇ, ਲੋਕ ਆਮ ਆ ਕੇ ਲੈ ਕੇ ਜਾਂਦੇ ਨੇ। ਅਹ ਪੁਲਿਸ ਵਾਰ-ਵਾਰ ਵਾਰਨਿੰਗਾਂ ਦਿੰਦੀ ਥੱਕ ਗਈ ਹੈ। ਅੱਜ ਸਰਕਾਰ ਵੱਲੋਂ ਜੋ ਟਾਈਟ ਕੀਤਾ ਗਿਆ ਕੰਮ ਸਾਰਾ ਵੀ ਮ- ਨਸ਼ੇ ਵਿਰੁੱਧ ਆਪਾਂ ਇੰਨੀ ਮੁਹਿੰਮ ਤਕੜੀ ਚਲਾਈ ਹੈ ਸਰਕਾਰ ਨੇ, ਜਿਹੜੀ ਬੜੀ ਦੇਰ ਤੋਂ ਮੰਗ ਸੀ ਆਮ ਪਬਲਿਕ ਦੀ, ਉਸ ਤਹਿਤ ਇਹ ਮੁਹਿੰਮ ਚੱਲੀ ਹੈ। ਇਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜਿਹੜਾ ਇਹ ਮਾਨ ਸਾਹਿਬ ਨੇ ਸਰਕਾਰ ਨੇ ਚੱਕਾ ਚੱਕਿਆ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਇਹਨਾਂ ਧੰਨਵਾਦ ਕਰਦਾ ਵੀ ਇਹੋ ਜਿਹੇ ਕਦਮ ਚੱਕਣੇ ਚਾਹੀਦੇ ਨੇ ਗਾਹਾਂ ਜਿਹੜੇ ਆਪਣੀ ਨੌਜਵਾਨੀ ਨੂੰ ਬਚਾਇਆ ਜਾ ਸਕੇ।
ਸਰ, ਲੱਗਦਾ ਕਿ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨਸ਼ੇ ਦੀ ਚਪੇਟ 'ਚ ਆ ਰਹੇ ਸੀ, ਹੁਣ ਉਹ ਬਚ ਸਕਣਗੇ ਤੇ ਹੋਰਾਂ ਲੋਕਾਂ ਨੂੰ ਵੀ ਸਬਕ ਮਿਲੇਗਾ ਜਿਹੜੇ ਅਜਿਹੇ ਕਰ।
ਬਿਲ ਬਿਲਕੁਲ ਜੀ, ਬਿਲਕੁਲ। ਨੌਜਵਾਨਾਂ ਨੂੰ ਨਵੇਂ ਤਾਂ ਨਵੇਂ ਤਾਂ ਇਸ ਚੀਜ਼ ਤੋਂ ਬਚ- ਬਚਣਗੇ ਹੀ ਬਚਣਗੇ, ਬਾਕੀ ਹੋਰ ਜਿਹੜੇ ਅਹ, ਕੋਈ, ਅਹ, ਪੁਰਾਣੇ ਲੱਗੇ ਨੇ ਉਹਨਾਂ ਤਹਿਤ ਵੀ ਅਹ, ਜਿਹੜੀ ਸਰਕਾਰ ਆ ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰਾਂ ਵਿੱਚ ਲਿਆ ਲਿਆ ਕੇ ਉਹਨਾਂ ਦਾ ਇਲਾਜ ਕਰਾਉਣ ਵੱਲ ਤੁਰੀ ਹੋਈ ਹੈ। ਬਹੁਤ ਵਧੀਆ ਉਪਰਾਲਾ, ਬਹੁਤ ਸ਼ਲਾਘਾਯੋਗ ਕਦਮ ਨੇ।
ਸਰ, ਜਿਹੜੇ ਨਸ਼ਾ ਤਸਕਰ ਨੇ, ਲੱਗਦਾ ਕਿ ਉਹਨਾਂ ਨੂੰ ਇੱਕ ਸਬਕ ਮਿਲੇਗਾ ਤੇ ਉਹ ਇਸ ਕਾਲੇ ਕਾਰੋਬਾਰ ਨੂੰ ਛੱਡਣਗੇ, ਕਿਉਂਕਿ ਹੁਣ ਵੱਡੀ ਕਾਰਵਾਈ ਜਿਹੜੀ ਆ ਪੰਜਾਬ ਭਰ ਦੇ ਵਿੱਚ ਨਜ਼ਰ ਆ ਰਹੀ?
ਪੂਰਾ ਸਬਕ ਮਿਲੂਗਾ ਜੀ। ਇੱਕ ਪਾਸੇ ਇਹਨਾਂ ਨੂੰ ਸਿਰ ਨੂੰ ਵੀ ਜਿਹੜਾ ਹੈਗਾ ਉਹ ਸਰਕਾਰ ਇਹਨਾਂ ਨੂੰ ਬਸ ਸਿਰੇ ਲਾ ਕੇ ਹਟੂਗੀ। ਹੁਣ ਇਹਨਾਂ ਨੂੰ ਮਤਲਬ ਅੱਗੇ ਤੋਂ ਕੋਈ ਸਿਰ ਚੱਕਣ ਦਿੰਦੇ ਸਰਕਾਰ ਵੀ ਕੋਈ ਵੀ ਨਸ਼ਾ ਤਸਕਰ ਆ, ਉਹਨੂੰ ਹਰ ਹੀਲੇ ਹਰ ਉਹਨਾਂ ਨੂੰ ਸਾਰਾ ਇਹਦਾ ਸਿਰੇ ਤੇ ਲਾਇਆ ਜਾਊਗਾ, ਉਹਨੂੰ ਇਹ ਨਹੀਂ ਕਿਹਾ ਜਾਊਗਾ ਮੁੜ ਕੇ ਦੁਬਾਰਾ ਨਸ਼ਾ ਵੇਚਣ ਜੋਗਾ ਨਹੀਂ ਰਹਿਣ ਦਿੱਤਾ ਜਾਊਗਾ।
ਸਰ, ਲੱਗਦਾ ਕਿ ਕਈ ਵਾਰ ਜਿਹੜੀ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਪਰ ਜਦੋਂ ਨਹੀਂ ਹਟੇ ਤਾਂ ਹੁਣ ਵੱਡੀ ਕਾਰਵਾਈ ਜਿਹੜੀ ਜ਼ਰੂਰਤ ਸੀ ਇਹਦੀ।
ਬਿਲਕੁਲ ਜੀ, ਚੇਤਾਵਨੀ ਤਾਂ ਬਹੁਤ ਮ- ਤਕਰੀਬਨ ਤੁਹਾਨੂੰ ਤਾਂ ਪਹਿਲਾਂ ਕਹਿ ਕੇ ਹਟੇ ਆ ਵੀ ਹਰ ਦੋ ਤਿੰਨ ਮਹੀਨੇ ਬਾਅਦ ਛੇ ਮਹੀਨੇ ਵਿੱਚ ਪੁਲਿਸ ਵਾਰ-ਵਾਰ ਇੱਥੇ ਚੇਤਾਵਨੀ ਦਿੰਦੀ ਰਹੀ ਆ, ਤਾਂ ਹਾਰ ਕੇ ਕਦਮ ਚੁੱਕਣੇ ਪੈ ਰਹੇ, ਪਰ ਨਹੀਂ ਲੋਕ ਹਟ ਰਹੇ ਸੀਗੇ। ਇਸ ਮਗ ਨਸ਼ਾ ਤਸਕਰ ਨਹੀਂ ਹਟ ਰਹੇ ਸੀ। ਬੜਾ ਹੱਬ ਬਣ ਗਿਆ ਸੀ, ਬੜਾ ਸਾਨੂੰ ਆਪ ਪਰੇਸ਼ਾਨੀ ਸੀ ਵੀ ਖੰਨੇ ਸ਼ਹਿਰ ਦੇ ਵਿੱਚ ਇਹ ਕੁਝ ਕਿਉਂ ਹੋ ਰਿਹਾ ਹੈ। ਧੰਨਵਾਦ।
ਹਾਂਜੀ, ਮੇਰਾ ਨਾਮ ਰਾਜਨ ਆ ਤੇ ਜੋ ਵੀ ਇਹ ਸਰਕਾਰ ਨੇ ਮੁਹਿੰਮ ਚਲਾਈ ਆ, ਇੱਕ ਬਹੁਤ ਵਧੀਆ ਉਪਰਾਲਾ। ਅਸੀਂ ਦਿਲੋਂ ਸਲੂਟ ਕਰਦੇ ਹਾਂ ਭਗਵੰਤ ਮਾਨ ਦੀ ਇਸ ਸਰਕਾਰ ਨੂੰ, ਜਿਨ੍ਹਾਂ ਨੇ ਇੱਕ ਅ, ਨਸ਼ਿਆਂ ਦੇ ਵਿੱਚ ਪਏ ਗੱਭਰੂ ਨੌਜਵਾਨਾਂ ਨੂੰ ਇੱਕ ਚੰਗੀ ਰਾਹੇ ਪਾਉਣਾ ਇਸ ਅ, ਯੁੱਧ ਦੇ ਯੁੱਧ ਛੇੜ ਕੇ। ਅਸੀਂ ਅ, ਸਲੂਟ ਕਰਦੇ ਹਾਂ ਇਸ ਸਰਕਾਰ ਨੂੰ, ਜੋ ਕਿ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਇਸ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਜਿਹੜੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ, ਅਹ ਕਿੰਨੇ ਕੁ ਘਰ ਨੇ ਜਿਨ੍ਹਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ?
ਅ, ਅ, ਨਗਰ ਕੌਂਸਲ ਵੱਲੋਂ ਛੇ ਘਰਾਂ ਦੇ ਉੱਪਰ ਅ, ਕ- ਨੂੰ ਨੋਟਿਸ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕੌਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀਗੇ, ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਅ, ਉਰਫ ਜਿੰਮੀ ਤੇ ਅ, ਸੁਨੀਲ ਬਾਬਾ, ਇਹ ਦੋਨੋਂ ਅ, ਭਰਾ ਨੇ। ਅ, ਵਜ਼ੀਰ ਅ, ਇਹਨਾਂ ਦੇ ਫਾਦਰ ਦਾ ਨਾਂ ਹੈਗਾ। ਦੋਨਾਂ ਦੇ ਉੱਪਰ ਹੀ ਪੰਜ ਪੰਜ ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ, ਇੱਕ ਅ, ਇਹ ਅਸਲਮ ਜੋ ਹੈ ਉਹ ਭੱਜਿਆ ਹੋਇਆ ਹੈਗਾ, ਇਹਦੇ ਉੱਪਰ ਹੁਣ ਤਿੰਨ ਮਾਰਚ ਨੂੰ ਇੱਕ ਔਰ ਮੁਕੱਦਮਾ ਦਰਜ ਹੋਇਆ ਹੈਗਾ, ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਅ, ਬੀਤੇ ਦਿਨਾਂ 'ਚ ਹੀ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਤੇ ਆ ਜੇਲ੍ਹ ਦੇ ਵਿੱਚ ਹੈ। ਇਹਦੇ ਨਾਲ ਨਾਲ ਅ, ਦੋ ਲੇਡੀ ਨੇ ਜੋ ਇੱਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ। ਸ਼ਿੰਦੀ ਵਾਈਫ ਆਫ ਰੋਸ਼ਨ, ਉਹਦੇ ਉੱਪਰ ਤਿੰਨ ਐਫ ਆਈ ਆਰਸ ਨੇ, ਤੇ ਮਹਿੰਦਰੋ ਵੂਮਨ ਆਫ ਵਾਈਫ ਆਫ ਕਾਲਾ, ਉਹਦੇ ਉੱਪਰ ਦੋ ਐਫ ਆਈ ਆਰਸ ਨੇ। ਆ ਦੋਨੋਂ ਵੀ ਇਹਨਾਂ ਦਾ ਧੰਦਾ ਅ, ਨਸ਼ੇ ਤਸਕਰੀ ਦਾ ਹੀ ਹੈਗਾ। ਆ ਦੋਨੋਂ ਹਜੇ ਬਾਹਰ ਨੇ, ਅ, ਭੱਜੀ ਹੋਈ ਹੈ ਤੇ ਹਜੇ ਇਹਨਾਂ ਦੀ ਵੀ ਸਰਚ ਚੱਲ ਰਹੀ ਹੈਗੀ। ਤੇ ਇਹਦੇ ਨਾਲ ਇੱਕ ਪੱਪੂ ਉਰਫ ਅ, ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ। ਆ ਬੰਦੇ ਉਹ ਨੇ ਜਿਹੜਾ ਦੇ- ਜਿਨ੍ਹਾਂ ਦੇ ਉੱਪਰ ਪਰਚੇ ਤਾਂ ਅ, ਦੋ ਦੋ ਤਿੰਨ ਤਿੰਨ ਹੀ ਨੇ, ਬਟ ਇਹ ਅ, ਨਸ਼ੇ ਦੀ ਤੇ ਅ, ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਹੈ ਤੇ ਲੋਕਾਂ ਦਾ ਅ, ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਹੈ ਉਹਨਾਂ ਦਾ ਅ, ਅ, ਵਕੀਲੀ ਤੌਰ ਤੇ ਵੀ ਮਦਦ ਕਰਾਉਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆ ਹੈਗਾ। ਇੱਦਾਂ ਦੇ ਛੇ ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਘਰ ਨ- ਨਗਰ ਕੌਂਸਲ ਨੇ ਆਇਡੈਂਟੀਫਾਈ ਕਰਕੇ ਅ, ਉਹਨਾਂ ਦੇ ਇਲੀਗਲ ਸਟਰਕਚਰਸ ਨੂੰ ਅੱਜ ਤੋੜਨ ਦੇ ਲਈ ਨੋਟਿਸ ਦਿੱਤਾ ਸੀਗਾ।
ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ, ਕਿਉਂਕਿ ਲੋਕ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਨੇ ਪੁਲਿਸ ਦੇ ਨਾਲ, ਅਤੇ ਕਿਸ ਤਰ੍ਹਾਂ ਦਾ ਭਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਹੈ?
ਅ, ਲੋਕੀ ਦੇਖੀਏ ਜੀ, ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ, ਬਹੁਤ ਜ਼ਿਆਦਾ ਸਹਿਯੋਗ ਹੈ। ਲੋਕੀ ਵੱਧ ਚੜ੍ਹ ਕੇ ਪੰਜਾਬ ਸਰਕਾਰ ਅ, ਦੀ ਇਸ ਨਸ਼ਾ ਵ- ਅ, ਯੁੱਧ ਅ, ਨ- ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ, ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ, ਦੱਸ ਰਹੇ ਨੇ, ਤੇ ਅਗਰ ਜਿੱਥੇ ਕ- ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ, ਉਹਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਅ, ਨਸ਼ੇ ਦਾ ਜੋ ਇੱਕ ਇਸ਼ੂ ਹੈਗਾ, ਇੱਕ ਸੋਸਾਇਟਲ ਇਸ਼ੂ ਹੈਗਾ, ਖਾਲੀ ਪੁਲਿਸ ਲਾਅ ਐਨਫੋਰਸਮੈਂਟ ਇਹਨੂੰ ਨਹੀਂ ਕਰ ਸਕਦੀ ਅ, ਅ, ਖਤਮ। ਲੋਕਾਂ ਦਾ ਤਾਂ ਸਹਿਯੋਗ ਦੀ ਲੋੜ ਹੀ ਹੈਗੀ। ਇਸ ਕਰਕੇ ਹੀ ਅਸੀਂ ਐਂਡ ਜੋ ਸਾਡੀ ਮੁਹਿੰਮ ਇਹਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ। ਰੋਜ਼ ਸਾਡੀ ਵੀਹ ਤੇ ਔਰ ਤੀਹ ਕੇ ਬੀਚ ਮੇਂ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ। ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਹਾਂ, ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ ਦੋ ਤਿੰਨ ਦੋ ਤਿੰਨ ਡਰੱਗ ਸਮਗਲਰਸ ਜਾਂ ਪੈਡਲਰਸ ਨੇ ਤੇ ਮੈਜੋਰਿਟੀ ਦੇ ਵਿੱਚ, ਤੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ। ਕੱਲ੍ਹ ਹੀ ਅਸੀਂ ਅ, ਪਾਇਲ ਦੇ ਵਿੱਚ ਤਿੰਨ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ ਜਿਹੜੇ ਕਿ ਡਰੱਗ ਸਮਗਲਰਸ ਦੀ ਹੈ, ਉਹਨਾਂ ਨੂੰ ਅਸੀਂ ਫਰੀਜ਼ ਕਰਾਇਆ ਹੈਗਾ। ਐਸਐਚਓਜ਼ ਨੇ ਉੱਥੇ ਵੀ ਫਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹੈ। ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋ ਅਪ ਕਰਦੇ, ਉਹ ਵੀ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ। ਇਹਦੇ ਇਲਾਵਾ ਵੀ ਅਸੀਂ ਬਹੁਤ ਸਾਰੀ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਪੈਡਲਰਾਂ ਦੀ ਲਿਸਟ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ, ਸਰਚਿਸ ਕਰਕੇ, ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ, ਅਗਲੇ ਇੱਕ ਆਧੇ ਮੰਥ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰੱਗ ਮੁਕਤ ਕਰ ਪਾਈਏ। ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਆ ਮੈਨੂੰ ਸਕਸੈਸ ਬਹੁਤ ਜਲਦੀ ਹੀ ਮਿਲ ਜਾਏਗਾ, ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਿਹਾ ਹੈ, ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਿਹਾ ਹੈਗਾ, ਤੋਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸਕਸੈਸਫੁਲੀ ਖੰਨੇ ਨੂੰ ਇੱਕ ਡਰੱਗ ਮੁਕਤ ਡਿਸਟ੍ਰਿਕਟ ਦਾ ਉਹ ਦਿਲਾ ਪਾਏਂਗੇ।
ਮੈਮ, ਲੱਗਦਾ ਕਿ ਲੋਕਾਂ ਨੂੰ ਜਿਹੜੀ ਚੇਤਾਵਨੀ, ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ ਨਹੀਂ ਆ ਰਹੇ?
ਨਹੀਂ, ਬਹੁਤ ਫਰਕ ਹੈਗਾ ਜੀ। ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਜ਼ਾਰੀ ਹੈ, ਉਹਨੂੰ ਦੇਖਦੇ ਹੋਏ ਜੋ ਤਸਕਰ ਹੈ ਇੱਥੋਂ ਭੱਜੇ ਹੋਏ ਤੇ ਜੋ ਕ੍ਰਿਮੀਨਲਸ ਹੈ, ਉਹਨਾਂ ਦੇ ਵਿੱਚ ਤਾਂ ਡਰ ਦਾ ਮਾਹੌਲ ਹੈਗਾ ਤੇ ਬਾਕੀ ਜੋ ਜੈਨੂਇਨ ਲੋਕੀ ਹੈ, ਉਹਨਾਂ ਦੇ ਅੰਦਰ ਪੂਰਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਜਲਦੀ ਸਕਸੈਸ ਮਿਲੇਗਾ।
ਧੰਨਵਾਦ।